ਬੀਤੇ ਦਿਨ ਜਲੰਧਰ ਦੇ ਵਿੱਚ ਹੋਏ ਕਿਡਨੈਪਿੰਗ ਕੇਸ ਨੂੰ ਲੈ ਕੇ ਅਪਡੇਟ ਜਿਹੜੀ ਹੈ ਸਾਂਝੀ ਕਰਦੀ ਹੈ ਤੁਹਾਡੇ ਨਾਲ। ਮੇਰੇ ਨਾਲ ਇਸ ਵੇਲੇ ਡਾਕਟਰ ਵਾਲੀਆ ਮੌਜੂਦ ਹੈ, ਜੋ ਕਿ ਖੁਦ ਮੌਕੇ ਦੇ ਉੱਤੇ ਮੌਜੂਦ ਸੀ ਤੇ ਡਾਕਟਰਸ ਦੇ ਨਾਲ ਗੱਲਬਾਤ ਉਹਨਾਂ ਵੱਲੋਂ ਕੀਤੀ ਗਈ ਹੈ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੰਜਾਬ।
Thank you ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਸਰ, ਕੀ ਅਪਡੇਟ ਜਿਹੜੀ ਹੈ ਤੁਹਾਨੂੰ ਅੰਦਰ ਮਿਲੀ ਹੈ, ਕਿਉਂਕਿ ਲੜਕੀ ਦੀ ਹਾਲਤ ਕੀ ਹੈ ਔਰ ਬਿਆਨਾਂ ਦੇ ਉੱਤੇ ਮਾਮਲਾ ਜਿਹੜਾ ਹੈ ਕਦੋਂ ਦਰਜ ਕੀਤਾ ਜਾਏਗਾ?
ਦੇਖੋ, ਅੱਜ ਤਾਂ ਅਸੀਂ ਆਏ ਸੀ ਪਰਿਵਾਰ ਨੂੰ ਮੁਲਾਕਾਤ ਕਰਨ ਵਾਸਤੇ, ਉਹਨਾਂ ਦਾ ਹੌਸਲਾ ਅਫਜ਼ਾਈ ਲਈ, ਉਹਨਾਂ ਨੂੰ ਢਾਰਸ ਦੇਣ ਵਾਸਤੇ। ਬੱਚੀ ਦੀ ਜਿੱਥੇ ਤੱਕ ਹਾਲਤ ਦਾ ਸਵਾਲ ਹੈ, ਮੇਰੀ ਸਪੈਸ਼ਲਿਸਟ ਡਾਕਟਰ ਜਿਹੜਾ ਉਹਨਾਂ ਦੀ ਟ੍ਰੀਟਮੈਂਟ ਕਰ ਰਿਹਾ, ਉਹਨਾਂ ਨਾਲ ਗੱਲ ਹੋਈ, ਡਾਕਟਰ ਅਭਿਰਾਜ ਨਾਲ। She is quite better, ਅੱਗੇ ਨਾਲੋਂ ਬਹੁਤ ਚੰਗੀ। ਮੈਂ ਸੰਡੇ ਰਾਤ ਦੀ 9:30 ਵਜੇ ਦਾ ਜਦੋਂ ਮਿਲ ਕੇ ਗਿਆ ਤਾਂ ਉਸ ਤੋਂ ਬਾਅਦ ਦੋ ਵਾਰੀ ਮਿਲਿਆ, ਨਿਰੰਤਰ ਉਹਦੀ ਸਿਹਤ ਦੇ ਵਿੱਚ ਸੁਧਾਰ ਹੈ। ਔਰ ਇਹ ਕਿਹਾ ਜਾ ਸਕਦਾ, ਆਪਣੇ ਪੰਜਾਬੀ 'ਚ ਕਹੀਏ ਬਈ 12 ਆਨੇ 13 ਆਨੇ ਉਹ ਠੀਕ ਹੋ ਚੁੱਕੀ ਹੈ। 2-4 ਦਿਨ, 5-7 ਦਿਨ ਹੋਰ ਲੱਗਣਗੇ, ਬਿਲਕੁਲ ਬਿਹਤਰ ਹੋ ਜਾਏਗੀ। ਔਰ ਸ਼ਾਇਦ ਮੇਰੀ ਡਾਕਟਰ ਸਾਹਿਬ ਨਾਲ ਗੱਲ ਹੋਈ ਵੀ ਕਿਆ ਕੋਈ ਪੁਲਿਸ ਵੱਲੋਂ ਰਿਕੁਐਸਟ ਆਈ ਹੈ ਤੁਹਾਨੂੰ ਕਿ ਬਿਆਨ ਦੇਣ ਦੇ ਕਾਬਿਲ ਹੈ ਕਿ ਨਹੀਂ ਹੈ। ਉਹ ਰਿਕੁਐਸਟ ਵੀ ਆ ਚੁੱਕੀ, ਡਾਕਟਰ ਸਾਹਿਬ ਨੇ ਫਿਟ ਵੀ ਲਿਖ ਦਿੱਤਾ ਹੈ। ਔਰ ਪ੍ਰੋਬੇਬਲੀ ਜਿਸ ਲੈਵਲ ਤੇ ਪੜਤਾਲ ਦਾ ਹਿੱਸਾ ਬਣਦੇ ਆ ਬਿਆਨ ਜਿਹੜੇ, ਉਹ ਹੋ ਸਕਦਾ ਮੈਜਿਸਟ੍ਰੇਟ ਦੇ ਸਾਹਮਣੇ ਹੋਣ, ਸੀਪੀ ਦੇ ਸਾਹਮਣੇ ਹੋਣ, ਡੀਸੀ ਦੇ ਸਾਹਮਣੇ ਹੋਣ, ਡੀਸੀਪੀ ਦੇ, ਐਸਐਚਓ ਦੇ। ਇਹ ਪੜਤਾਲ ਦਾ ਹਿੱਸਾ ਨੇ, ਇਹ ਉਹਨਾਂ ਦਾ ਕੰਮ ਹੈ। ਬਟ ਮੈਨੂੰ ਲੱਗਦਾ ਕਿ ਅੱਜ ਬਿਆਨ ਹੋ ਜਾਣਗੇ ਕਿਸੇ ਤਰ੍ਹਾਂ ਨਾਲ।
ਤਾਂ ਬਿਲਕੁਲ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਅੱਜ ਬਿਆਨ ਜਿਹੜੇ ਨੇ ਹੋ ਸਕਦੇ ਨੇ ਲੜਕੀ ਦੇ, ਕਿਉਂਕਿ ਮੌਕੇ ਦੇ ਉੱਤੇ ਐਸਐਚਓ ਸਾਹਿਬ ਤੇ ਮਹਿਲਾ ਕਮਿਸ਼ਨ ਤੋਂ ਜਿਹੜੇ ਆਫੀਸਰਸ ਨੇ ਉਹ ਵੀ ਪਹੁੰਚੇ ਨੇ ਤੇ ਉਮੀਦ ਲਗਾਈ ਜਾ ਰਹੀ ਹੈ ਕਿ ਉਹਨਾਂ ਵੱਲੋਂ ਛੇਤੀ ਹੀ ਬਿਆਨ ਜਿਹੜੇ ਨੇ ਉਹ ਲੜਕੀ ਦੇ ਦਿੱਤੇ ਜਾਣਗੇ।
6 ਤਰੀਕ ਤੋਂ ਲੈ ਕੇ ਅੱਜ 12 ਤਰੀਕ ਹੋ ਗਈ, 6 ਦਿਨ ਹੋ ਗਏ ਆ ਮਰੀਜ਼ ਨੂੰ। ਇਸ ਹਾਦਸਾ ਕਹਿ ਲਈਏ, ਸਮਾਜਿਕ ਹਾਦਸਾ ਜਿਹੜਾ, ਇਹਦੇ ਬਾਰੇ ਤੇ ਕੋਈ ਡਿਸਕਸ ਕਰਨ ਵਾਲੀ ਗੱਲ ਨਹੀਂ, ਸਾਰੀ ਦੁਨੀਆ ਨੂੰ, ਸਾਰੇ ਪੰਜਾਬ ਸੂਬੇ ਨੂੰ ਪਤਾ ਹੈ। ਅਪਡੇਟ ਦੀ ਜਿੱਥੋਂ ਗੱਲ ਕਰੀਏ, ਅੱਜ ਸਾਡੇ ਸਾਰੇ ਸਾਥੀਆਂ ਦਾ, ਵਰੁਣ ਕਲੇਰ ਜੀ ਦਾ, ਮੈਂ ਆਪ ਆਇਆ, ਬਿਸ਼ੰਬਰ ਜੀ, ਹੋਰ ਵੀ ਸਾਥੀ ਜਿਹੜੇ ਨੇ, ਉਹ ਸਿਰਫ ਇੱਕ ਮਕਸਦ ਲੈ ਕੇ ਆਏ ਸੀ ਕਿ ਜਿਹੜੇ ਬੱਚੀ ਦੇ ਪੇਰੈਂਟਸ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ ਔਰ ਬੱਚੀ ਦੀ ਸਿਹਤ ਦੇ ਬਾਰੇ ਵੱਧ ਤੋਂ ਵੱਧ ਜਾਣਕਾਰੀ ਜਿਹੜੇ ਡਾਕਟਰ ਸਾਹਿਬ ਉਹਨੂੰ ਡੀਲ ਕਰਦੇ ਪਏ, ਸਾਈਕੈਟ੍ਰਿਸਟ ਜਿਹੜੇ ਸਪੈਸ਼ਲਿਸਟ ਨੇ ਸਿਵਲ ਹਸਪੀਟਲ ਦੇ, ਉਹਨਾਂ ਤੋਂ ਜਾਣਕਾਰੀ ਲਈ ਜਾਵੇ ਬਈ ਉਹ ਕੀ ਉਹਨਾਂ ਦੀ ਸਿਹਤ ਹੈ। ਕਾਫੀ ਕੁਝ ਜਿਹੜਾ ਡਾਕਟਰ ਸਾਹਿਬ ਨੇ ਦੱਸਿਆ ਕਿ ਅੱਗੇ ਨਾਲੋਂ ਸਿਹਤ ਬੱਚੀ ਦੀ ਕਾਫੀ ਬਿਹਤਰ ਹੈ। ਔਰ ਇੱਥੋਂ ਤੱਕ ਵੀ ਉਹਨਾਂ ਨੇ ਕਿਹਾ, ਆਪਣੇ ਕਿਹਾ ਅਨਅਫੀਸ਼ੀਅਲੀ, ਕਿ ਉਹ ਬਿਆਨ ਦੇਣ ਦੇ ਵੀ ਸ਼ਾਇਦ ਕਾਬਿਲ ਹੈ। ਜੇ ਪੁਲਿਸ ਦੀ ਰਿਕੁਐਸਟ ਆਉਂਦੀ ਹੈ ਉਹਨਾਂ ਨੂੰ, ਤੇ ਡਾਕਟਰ ਸਾਹਿਬ ਕਹਿੰਦੇ ਮੈਂ ਲਿਖ ਦੇਣਾ ਹੈ ਕਿ ਉਹ ਲੜਕੀ ਜਿਹੜੀ ਬਿਆਨ ਦੇਣ ਦੇ ਕਾਬਿਲ ਹੈ। ਔਰ ਜਿੱਥੋਂ ਤੱਕ ਪ੍ਰਬੰਧਨ ਦਾ ਸਵਾਲ ਹੈ, ਉਹਨਾਂ ਨੂੰ ਅਸੀਂ ਆਪਣੇ ਲੈਵਲ ਤੇ ਇਹ ਪੁੱਛਿਆ, ਤੇ not as a inquiry officer, ਇੱਕ ਜ਼ਿੰਮੇਵਾਰ ਨਾਗਰਿਕ ਹੋਣ ਨਾਤੇ, ਇੱਕ ਉਸ ਪਰਿਵਾਰ ਦੇ ਹਿਤੈਸ਼ੀ ਹੋਣ ਨਾਤੇ ਪੁੱਛਿਆ ਵੀ ਇਹ ਕਿਸ ਲੈਵਲ ਤੇ ਬਿਆਨ ਜਿਹੜੇ ਦਰਜ ਹੋਣੇ ਆ, ਕਿਆ ਐਸਐਚਓ ਲੈਵਲ ਤੇ ਹੋਣੇ ਨੇ, ਕਿਆ ਡੀਸੀਪੀ ਲੈਵਲ ਤੇ, ਏਸੀਪੀ ਲੈਵਲ ਤੇ ਹੋਣੇ, ਸੀਪੀ ਲੈਵਲ ਤੇ ਹੋਣੇ ਜਾਂ ਡੀਸੀ ਲੈਵਲ ਤੇ ਹੋਣੇ? ਉਹ ਕਹਿੰਦੇ ਨੇ ਇਹ ਬਿਆਨ ਜਿਹੜੇ ਡਾਕਟਰ ਸਾਹਿਬ ਇਹ ਆਪਣੇ ਮੈਜਿਸਟ੍ਰੇਟ ਦੇ ਸਾਹਮਣੇ ਹੀ ਆਣੇ ਨੇ।
ਇਹ ਕਿਉਂਕਿ ਮਸਲਾ ਬਹੁਤ ਸੈਂਸਿਟਿਵ ਹੈ, ਇਸ ਵਾਸਤੇ ਬਿਆਨ ਜਿਹੜੇ ਇਹਨਾਂ ਨੇ ਪਤਾ ਨਹੀਂ ਕੇਸ ਅੱਗੇ ਜਿਹੜੀ ਇਨਵੈਸਟੀਗੇਸ਼ਨ, ਤਫਤੀਸ਼ ਹੋਣੀ ਹੈ, ਪੜਤਾਲ ਹੋਣੀ, ਉਹ ਕਿੰਨੀ ਲੰਬੀ ਚੱਲਣੀ ਹੈ ਅਜੇ, ਉਹਦਾ ਕੋਈ ਭਰੋਸਾ ਨਹੀਂ। ਇਹ ਬਿਆਨ ਤਾਂ ਇੱਕ ਕੜੀ ਹੈਗੀ ਉਸ ਆਪਣੇ ਇੱਕ ਪੜਤਾਲ ਦੀ, ਇਹਦੇ ਤੋਂ ਅੱਗੇ ਵੀ ਕੁਝ ਹੋਰ ਨਿਕਲ ਸਕਦਾ ਹੈ। ਇਸ ਵਾਸਤੇ ਬਿਆਨ ਜਿਹੜੇ ਬੜੇ ਆਪਣੇ ਸਰਕਾਰ ਵੀ, ਪ੍ਰਬੰਧਨ ਵੀ ਔਰ ਜਿੱਥੇ ਤੱਕ ਮੈਂ ਸਮਝਦਾ ਬੜੀ ਜ਼ਿੰਮੇਵਾਰੀ ਦੇ ਨਾਲ ਇਸ ਤਫਤੀਸ਼ ਨੂੰ ਅੱਗੇ ਵਧਾ ਰਹੇ ਹੈਗੇ ਆ ਔਰ ਪਰਿਵਾਰ ਦੇ ਨਾਲ, ਇਹ ਪਰਿਵਾਰ ਦੀ ਸਹਿਮਤੀ ਦੇ ਨਾਲ ਹਰ ਇੱਕ ਚੀਜ਼। ਔਰ ਮੈਨੂੰ ਪਰਿਵਾਰ ਨੇ ਆਪ ਦੱਸਿਆ ਕਿ ਕੋਈ ਐਸੀ ਕਿਸੇ ਕਿਸਮ ਦਾ ਕੋਈ ਦਬਾਅ ਇਧਰੋਂ ਸੱਜੇ ਖੱਬਿਓਂ, ਉੱਤੋਂ ਥੱਲਿਓਂ ਐਸਾ ਨਹੀਂ ਹੈ। ਉਹਦੀ ਮਾਂ ਨੂੰ ਅਸੀਂ ਹੁਣ ਮਿਲ ਕੇ ਨਿਕਲੇ ਆ ਬਾਹਰ। ਬੱਚੀ ਦੀ ਹਾਲਤ ਡਾਕਟਰ ਸਾਹਿਬ ਕੋਲੋਂ ਪਤਾ ਲੱਗੀ ਹੈ ਕਿ ਬਿਲਕੁਲ ਉਹ ਖਾ ਪੀ ਰਹੀ ਹੈ ਔਰ ਉਹ ਬੋਲਚਾਲ ਵੀ ਰਹੀ ਹੈ, ਨਾਰਮਲ ਗੱਲਾਂ ਕਰਦੀ ਪਈ। ਅੱਜ ਦਾ ਮਕਸਦ ਤਾਂ ਸਾਡਾ ਇੰਨਾ ਕੁ ਸੀਗਾ।
ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਦੇਖੋ, ਸਭ ਤੋਂ ਪਹਿਲਾਂ ਮੈਂ ਸਾਂਝ ਟੀਵੀ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਤੇ ਅੱਜ ਅਸੀਂ ਬੇਟੀ ਦੀ ਖਬਰ ਲੈਣ ਦੇ ਲਈ, ਹਾਲ ਚਾਲ ਜਾਣਨ ਦੇ ਲਈ ਇੱਥੇ ਪਹੁੰਚੇ ਸੀਗੇ, ਕਿਉਂਕਿ ਡਾਕਟਰ ਸਾਹਿਬ ਨੂੰ ਮਿਲੇ ਆ। ਬੇਟੀ ਦੀ ਜਿਹੜੀ ਫਿਜ਼ੀਕਲੀ ਕੰਡੀਸ਼ਨ ਆ, ਉਹ ਪਹਿਲਾਂ ਨਾਲੋਂ ਠੀਕ ਆ। ਡਾਕਟਰ ਸਾਹਿਬ ਨੇ ਦੱਸਿਆ ਕਿ 70% ਜਿਹੜੀ ਆ ਬੇਟੀ ਹੁਣ ਠੀਕ ਆ ਔਰ ਅਨਅਫੀਸ਼ੀਅਲੀ ਉਹਨਾਂ ਦੱਸਿਆ ਕਿ ਬੇਟੀ ਜਿਹੜੀ ਆ ਹੁਣ ਬਿਆਨ ਦੇਣ ਦੇ ਲਈ ਵੀ ਜਿਹੜੀ ਹੈਗਾ ਠੀਕ ਹੈਗੀ ਆ ਹੁਣ। ਤੇ ਜਦੋਂ ਅਸੀਂ ਇੱਥੇ ਆਏ ਤਾਂ ਵੂਮਨ ਕਮਿਸ਼ਨ ਵੀ ਮੈਂਬਰ ਪਹੁੰਚੇ ਸੀਗੇ, ਮੈਡਮ ਸੁਮਨ ਇੱਥੇ, ਉਹਨਾਂ ਨੇ ਵੀ ਕਾਫੀ ਦੇਰ ਬੇਟੀ ਦੇ ਨਾਲ ਜਿਹੜੀ ਆ ਗੱਲਬਾਤ ਕੀਤੀ ਹੈਗੀ ਆ। ਤੇ ਸੋ ਅਸੀਂ ਜਿਹੜੀ ਬੇਟੀ ਨੂੰ ਇਨਸਾਫ ਦਿਵਾਉਣ ਦੇ ਲਈ ਅਸੀਂ ਬੇਟੀ ਦੇ ਬਿਆਨਾਂ ਤੋਂ ਬਾਅਦ ਜਿਹੜੀ ਵੀ ਸੱਚਾਈ ਸਾਹਮਣੇ ਆਊਗੀ, ਉਹਦੇ ਲਈ ਜਿਹੜਾ ਆ ਜਿਹੜੇ ਵੀ ਦੋਸ਼ੀ ਪਾਏ ਜਾਣਗੇ, ਉਹਨਾਂ ਨੂੰ ਸਖਤ ਤੋਂ ਸਖਤ ਦਵਾਉਣ ਦੇ ਲਈ ਜਿਹੜਾ ਆ ਸੰਘਰਸ਼ ਕਰਾਂਗੇ।
ਭਾਜੀ, ਜਿਹੜੇ ਲੜਕੀ ਤੇ ਬਿਆਨ ਲਿੱਤੇ ਜਾਣਗੇ, ਉਹ ਕਿਸ ਲੈਵਲ ਤੇ ਲਿੱਤੇ ਜਾਣਗੇ? ਐਸਐਚਓ ਲੈਵਲ ਤੇ ਜਾਂ ਫਿਰ ਕਿਸ ਲੈਵਲ ਤੇ?
ਨਹੀਂ, ਦੇਖੋ, ਇਹ ਬਹੁਤ ਸੈਂਸਿਟਿਵ ਕੇਸ ਹੈਗਾ ਆ। ਇਹ ਬੇਟੀ ਦੇ ਜਿਹੜੇ ਬਿਆਨ ਆ, ਉਹ ਮੈਜਿਸਟ੍ਰੇਟ ਲੈਵਲ ਤੇ ਜਿਹੜਾ ਆ, ਉਹ ਮੀਨਿੰਗ ਜਸਟਿਸ ਲੈਵਲ ਦੇ ਉੱਤੇ ਜਿਹੜਾ ਇੱਕ ਲੇਡੀਜ਼ ਜੱਜ ਜਿਹੜੇ ਆ, ਉਹ ਬਿਆਨ ਲੈਣਗੇ, ਹੈਨਾ। ਔਰ ਇਹ ਉਹਨਾਂ ਦਾ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹਨੂੰ ਜਿਹੜਾ ਆ ਉਹ ਪਰਸਨਲੀ ਰੱਖਿਆ ਜਾਊਗਾ, ਠੀਕ ਹੈ ਨਾ। ਤੇ ਦੋਸ਼ੀਆਂ ਨੂੰ ਜਿਹੜਾ ਆ ਕੋਰਟ ਦੇ ਵਿੱਚ ਸਖਤ ਤੋਂ ਸਖਤ ਦਵਾਉਣ ਦੇ ਲਈ ਕੇਸ ਨੂੰ ਫਾਸਟ ਟਰੈਕ ਦੇ ਉੱਤੇ ਲਗਾਇਆ ਜਾਏਗਾ।
ਤੁਸੀਂ ਲੜਕੀ ਨੂੰ ਮਿਲੇ ਹੋ, ਲੜਕੀ ਦੀ ਹਾਲਤ ਫਿਲਹਾਲ ਕਿੱਦਾਂ, ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਬਹੁਤ ਖਰਾਬ ਸੀ ਪਹਿਲਾਂ ਉਹਨਾਂ ਦੀ ਹਾਲਤ?
ਨਹੀਂ, ਮੈਂ ਲੜਕੀ ਨੂੰ ਨਹੀਂ ਇਸ ਵਕਤ ਮਿਲਿਆ ਔਰ ਮੈਂ ਮਿਲਣਾ ਵੀ ਨਹੀਂ ਚਾਹੁੰਦਾ ਮੈਂ, ਕਿਉਂਕਿ ਅਸੀਂ ਨਾ ਨਹੀਂ ਸਾਹਮਣੇ ਆਉਣਾ ਚਾਹੁੰਦੇ। ਹਰ ਇੱਕ ਉਹ ਤਾਂ ਪਰਸਨਲ ਹੈਗੀ ਆ, ਠੀਕ ਆ।